ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁੱਖਾ ਕੜਿਆਲ ਕਬੱਡੀ ਕਮੈਂਟੇਟਰ। ਬੜੇ ਚਿਰ ਬਾਅਦ ਜਿਹੜਾ ਫੇਸਬੁੱਕ ਤੇ ਤੁਹਾਡੇ ਨਾਲ ਰੂਬਰੂ ਹੋ ਰਿਹਾ ਹੈ। ਇੱਕ ਵੱਡੀ ਘਟਨਾ ਹੋਈ ਹੈ, ਮੇਰੀ ਗੱਲ ਤੇ ਗੌਰ ਜ਼ਰੂਰ ਕਰਿਓ। ਪਰ ਜਿਨ੍ਹਾਂ ਨੇ ਮੇਰਾ ਪੇਜ ਹਾਲੇ ਤੱਕ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਮੇਰਾ ਪੇਜ ਆ ਜਿਹੜਾ ਫੋਲੋ ਜ਼ਰੂਰ ਕਰ ਲਿਓ। Sukha Commentator ਦੇ ਨਾਂ ਤੇ ਹੈ, ਚਾਹੇ ਉਹ ਫੇਸਬੁੱਕ ਤੇ ਹੈ, ਚਾਹੇ ਇੰਸਟਾਗ੍ਰਾਮ ਤੇ ਹੈ, ਚਾਹੇ YouTube ਤੇ ਹੈ। ਪਰ ਅੱਜ ਗੱਲ ਜਿਹੜੀ ਮੁੱਦੇ ਦੀ ਕਰਨੀ ਹੈ, ਮੁੱਦਾ ਬਹੁਤ ਭਖਿਆ ਹੋਇਆ ਹੈ, ਸਾਰਿਆਂ ਨੇ ਵੇਖਿਆ ਹੋਵੇਗਾ ਮੇਰੇ ਵੀਰੋ। ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ ਸਾਦਕ, ਤੇ ਸਾਦਕ ਦੇ ਵਿੱਚ ਬੈਂਕ ਹੈ S B I. S B I bank ਦੇ ਵਿੱਚ ਬਹੁਤ ਵੱਡਾ ਜਿਹੜਾ ਸਕੈਮ ਹੋਇਆ ਹੈ। ਲੋਕਾਂ ਦੀ ਮੇਰੇ ਵੀਰੋ ਖੂਨ ਪਸੀਨੇ ਦੀ ਕਮਾਈ ਲੈ ਕੇ ਮੈਨੇਜਰ ਸਾਹਿਬ ਰਫੂ ਚੱਕਰ ਹੋ ਗਏ ਨੇ। ਇਹ ਗੱਲ ਸਾਰੇ ਗੌਰ ਕਰ ਲੈਣ, ਇਹ ਨਾ ਸਮਝਣ ਵੀ ਇਹ S B I bank ਹੈ, ਇਹ ਸਾਦਕ ਪਿੰਡ ਹੀ ਹੋਇਆ, ਇਹ ਫਰੀਦਕੋਟ ਜ਼ਿਲ੍ਹੇ 'ਚ ਹੀ ਹੋਇਆ। ਘਟਨਾਵਾਂ ਤਾਂ ਅੱਗੇ ਵੀ ਹੁੰਦੀਆਂ ਰਹਿੰਦੀਆਂ। ਹੁਣ ਪੈਸੇ ਉਹ ਕਿਹੜੇ ਲੈ ਕੇ ਗਿਆ? ਆਮ ਆਪਣੇ ਲੋਕਾਂ 'ਚ ਫਿਤਰਤ ਹੈ ਵੀ ਜਿਹਦੇ ਕੋਲੇ ਚਾਰ ਛਿੱਲੜ ਹੈਗੇ ਐ, ਉਹਨੂੰ ਬੈਂਕਾਂ ਵਾਲੇ ਕਿਵੇਂ ਨਾ ਕਿਵੇਂ ਕਹਿ ਕਰਾ ਕੇ ਐਫ ਡੀ ਕਰਵਾ ਦਿੰਦੇ ਐ ਜਾਂ ਬੀਮੇ ਕਰਵਾ ਦਿੰਦੇ ਐ। ਤੇ ਮੇਰੇ ਵੀਰੋ ਆਮ ਹੀ ਸੌ ਚੋਂ ਸੱਤਰ ਲੋਕਾਂ ਦੀ ਜਿਨ੍ਹਾਂ ਦੀ ਰਾਸ਼ੀ ਪਈ ਐ, ਉਹਨਾਂ ਦੇ ਬੀਮੇ ਵੀ ਕਰਵਾਏ ਐ, ਉਹਨਾਂ ਦੀਆਂ ਐਫ ਡੀਆਂ ਵੀ ਕਰਵਾਈਆਂ। ਪਰ ਇਹ ਮੈਨੇਜਰ ਤਾਂ ਮਾਂ ਦਾ ਪੁੱਤ ਐਡਾ ਸ਼ਾਤਰ ਨਿਕਲਿਆ, ਇਹਨੇ ਐਫ ਡੀਆਂ ਵਾਲੇ ਤਾਂ ਲੁੱਟੇ ਹੀ ਲੁੱਟੇ, ਜਿਹੜੇ ਮੇਰੇ ਵਰਗੇ ਲਿਮਟਾਂ ਬਣਾਈ ਬੈਠੇ ਸੀਗੇ, ਕਈਆਂ ਨੇ ਲਿਮਟ ਬਣਾ ਲਈ ਸੀ ਵੀ ਆਪਾਂ ਲੋੜ ਪੈਣ ਤੇ ਚੱਕ ਲਾਂਗੇ, ਕਈਆਂ ਨੇ ਲਿਮਟ ਬਣਾਈ ਆ ਤੇ ਲਿਮਟ ਸਾਫ਼ ਕਰਾਉਣ ਆਏ ਆ ਮੈਨੇਜਰ ਕੋਲੇ ਵੀ ਆਹ ਸਾਡੀ ਢਾਈ ਲੱਖ ਦੀ ਲਿਮਟ ਹੈ ਜਾਂ ਸਾਡੀ ਪੰਜ ਲੱਖ ਦੀ ਲਿਮਟ ਹੈ। ਮੈਨੇਜਰ ਸਾਹਿਬ ਨੇ ਕੀ ਕੀਤਾ, ਉਹਨਾਂ ਨੂੰ ਕੋਈ ਰਸੀਦ ਨਹੀਂ ਦਿੱਤੀ। ਆਮ ਹੀ ਆਪਾਂ ਨੂੰ ਪਤਾ ਵੀ ਅੱਜ ਆਪਾਂ ਜਮ੍ਹਾਂ ਕਰਾਉਨੇ ਆ, ਆਪਾਂ ਨੂੰ ਦੂਜੇ ਦਿਨ ਮਿਲਦੀ ਹੈ। ਤੇ ਕਈਆਂ ਮੇਰੇ ਵਰਗਿਆਂ ਦੀ ਕਿਸਮਤ ਹੀ ਐਡੀ ਮਾੜੀ ਸੀ ਵੀ ਉਹਦਾ ਜਿਹੜਾ ਸਕੈਮ ਘੱਟੋ ਘੱਟ ਪੰਦਰਾਂ ਵੀਹ ਦਿਨ ਉਹਨੇ ਲਾਏ ਹੋਣਗੇ। ਆਪਦਾ ਉਹਨੇ ਪਹਿਲਾਂ ਟਿਕਟਾਂ ਲੈ ਕੇ ਰੱਖੀਆਂ ਹੋਣਗੀਆਂ, ਪਹਿਲਾਂ ਆਪਦੀ ਉਹਨੇ ਫੈਮਿਲੀ ਸੈੱਟ ਕੀਤੀ ਹੋਊਗੀ, ਜਵਾਕ ਜੱਲਾ ਉਹਨੇ ਕੱਢਿਆ ਹੋਊਗਾ ਬਾਹਰ। ਫੇਰ ਜਦੋਂ ਲਾਸਟ ਟਾਈਮ ਆਇਆ, ਉਸ ਲਾਸਟ ਟਾਈਮ ਤੇ ਕਈ ਲਿਮਟਾਂ ਵਾਲੇ ਵੀ ਜਾ ਵੜੇ ਵੀ ਸਾਡੀ ਆ ਲਿਮਟ ਸਾਫ਼ ਕਰ ਦਿਓ। ਮੈਨੇਜਰ ਸਾਹਿਬ ਨੇ ਉਹਨਾਂ ਨੂੰ ਕੋਈ ਰਸੀਦ ਨਹੀਂ ਦਿੱਤੀ ਤੇ ਲਿਮਟ ਹੀ ਗੁੰਮ ਕਰਤੀ।
ਅੱਜ ਸਵੇਰ ਨੌ ਵਜੇ ਦੇ ਕਰੀਬ ਡੇਢ ਕਰੋੜ ਦੀ ਗੱਲ ਸੀਗੀ ਤੇ ਮੇਰੇ ਵੀਰੋ ਹੁਣ ਸਾਢੇ ਚਾਰ ਦਾ ਟਾਈਮ ਹੈ, ਮੇਰੇ ਖਿਆਲ ਦੇ ਵਿੱਚ ਘੰਟਾ ਕੁ ਪਹਿਲਾਂ ਦੀ ਗੱਲ ਹੈ, ਪੌਣੇ ਤਿੰਨ ਕਰੋੜ ਤਿੰਨ ਕਰੋੜ ਦੇ ਲਾਗੇ ਸੂਈ ਜਾ ਵੱਜੀ ਹੈ। ਇਹ ਸਾਰੇ ਪੈਸੇ ਆਪਣੀ ਹੱਕ ਸੱਚ ਦੀ ਕਮਾਈ, ਕਿਸੇ ਨੇ ਪੁੱਤ ਵਿਆਹੁਣਾ ਹੈ, ਕਿਸੇ ਨੇ ਧੀ ਵਿਆਹੁਣੀ ਹੈ, ਕਿਸੇ ਨੇ ਬਾਹਰ ਭੇਜਣਾ ਹੈ, ਕਿਸੇ ਨੇ ਘਰ ਪਾਉਣਾ ਹੈ, ਕਿਸੇ ਨੇ ਆਪਰੇਸ਼ਨ ਕਰਾਉਣਾ ਹੈ, ਕਿਵੇਂ ਨਾ ਕਿਵੇਂ ਹਰੇਕ ਬੰਦੇ ਦੀ ਵੀ ਜਿਹੜੀ ਜਮ੍ਹਾਂ ਪੂੰਜੀ ਪਈ ਹੁੰਦੀ ਹੈ। ਤੇ ਜਦੋਂ ਬਾਈ ਜੀ ਪੱਕੀ ਫਸਲ ਤੇ ਬੱਦਲ ਵਰਦਾ ਨਾ, ਫਿਰ ਰੱਬ ਰਾਖਾ ਹੁੰਦਾ, ਚਿੱਤ ਪੁੱਛਿਆ ਜਾਣਦਾ ਹੈ। ਇਹੋ ਜਿਹੇ ਵੀ ਬੰਦੇ ਉੱਥੇ ਯਾਰ, ਉਹਨਾਂ ਦੀ ਜਿਹੜੀ ਸੇਵਿੰਗ ਪੂੰਜੀ ਹੈ ਨਾ, ਸੇਵਿੰਗ ਪੂੰਜੀ ਹੁੰਦੀ ਕਿਸੇ ਦਾ ਲੱਖ ਸਵਾ ਲੱਖ ਰੋਜ਼ ਮਰਲਾ ਕਿਸੇ ਨੇ ਕਢਾਉਣਾ, ਆਪਣੀ ਰਸੋਈ ਦਾ ਸਮਾਨ ਲੈਣਾ, ਉਹ ਵੀ ਮਾਂ ਦਾ ਪੁੱਤ ਲੈ ਕੇ ਫਰਰ ਹੋ ਗਿਆ। ਇਹ ਤਾਜ਼ੀ ਘਟਨਾ ਹੈ ਮੇਰੇ ਵੀਰੋ, ਸਾਦਕ ਪਿੰਡ ਬੜਾ ਮਸ਼ਹੂਰ ਪਿੰਡ ਹੈ। ਤੇ ਇਹ ਬਾਈ ਜੀ ਮੈਂ ਤੁਹਾਡੇ ਨਾਲ ਗੱਲ ਤਾਂ ਸ਼ੇਅਰ ਕੀਤੀ ਹੈ, ਇਹ ਬੈਂਕ ਵੀ ਸਰਕਾਰੀ ਐਸ ਬੀ ਆਈ। ਹੁਣ ਬਹੁਤ ਬੰਦੇ ਇਹ ਸੋਚਦੇ ਹੋਣਗੇ ਯਾਰ ਇਦੂੰ ਪ੍ਰਾਈਵੇਟ ਬੈਂਕਾਂ ਚੰਗੀਆਂ। ਮੈਂ ਕਿਸੇ ਬੈਂਕ ਨੂੰ ਸਰਟੀਫਿਕੇਟ ਨਹੀਂ ਦਿੰਦਾ, ਪਰ ਗੱਲ ਜਿਹੜੀ ਗੌਰ ਕਰਨ ਵਾਲੀ ਹੈ ਬਾਈ ਜੀ, ਬੈਂਕ ਚਾਹੇ ਐਕਸੈਸ ਬੈਂਕ ਹੈ, ਚਾਹੇ ਸੈਂਟਰਲ ਬੈਂਕ ਹੈ, ਚਾਹੇ ਇੰਡੀਆ ਬੈਂਕ ਹੈ, ਚਾਹੇ ਐਚ ਡੀ ਐਫ ਸੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬੈਂਕ ਹੈ, ਮੇਰੀ ਬੇਨਤੀ ਤਾਂ ਇੱਕ ਜ਼ਰੂਰੀ ਨੋਟ ਕਰ ਲਓ। ਪਹਿਲੀ ਗੱਲ ਤਾਂ ਮੈਂ ਜਿਹੜੀ ਗੱਲ ਕਰਨ ਜਾ ਰਿਹਾ, ਹੁਣ ਮੇਰੇ ਬਾਈ ਕੋਈ ਵਿਦਵਾਨ ਨਾ ਬਣੇ, ਹੋ ਸਕਦਾ ਮੈਥੋਂ ਵੱਧ ਕਿਸੇ ਨੂੰ ਜਾਣਕਾਰੀ ਹੋਵੇ। ਸਿਆਣੇ ਆਂਦੇ ਆ ਜੇ ਥੋੜੀ ਬਹੁਤੀ ਜਾਣਕਾਰੀ ਹੋਵੇ ਸਾਂਝੀ ਕਰ ਲੈਣੀ ਚਾਹੀਦੀ ਹੈ। ਤੇ ਮੈਂ ਵੀ ਕੋਈ ਮਿੱਤਰੋ ਆਕਾਸ਼ੋਂ ਨਹੀਂ ਆਇਆ, ਮੈਨੂੰ ਵੀ ਆਈ ਜਨਤਾ 'ਚ ਫਿਰਦੇ ਨੂੰ ਨੌਲੇਜ ਮਿਲੀ ਹੈ। ਤੁਹਾਡੇ ਸਭ ਤੋਂ ਵੱਡਾ ਜਿਹੜਾ ਕਾਰਨ ਹੈ ਆਧਾਰ ਕਾਰਡ। ਆਧਾਰ ਕਾਰਡ ਆ ਜਿਹੜਾ, ਚਾਹੇ ਤੁਸੀਂ ਖਾਤਾ ਖੁਲਾਉਣਾ ਹੈ, ਚਾਹੇ ਤੁਸੀਂ ਪਾਸਪੋਰਟ ਬਣਾਉਣਾ ਹੈ, ਚਾਹੇ ਸਰਕਾਰੀ ਸਕੀਮ ਲੈਣੀ ਹੈ, ਕੁਛ ਵੀ ਕਰਨਾ ਹੈ, ਆਧਾਰ ਕਾਰਡ ਦੀ ਫੋਟੋ ਕਾਪੀ ਤੁਹਾਨੂੰ ਦੇਣੀ ਪਵੇਗੀ। ਖਾਸ ਕਰਕੇ ਬੈਂਕਾਂ ਦੇ ਵਿੱਚ ਤਾਂ ਆਧਾਰ ਕਾਰਡ ਹੁੰਦਾ ਹੀ ਆ। ਪਹਿਲੀ ਗੱਲ ਤਾਂ ਮੈਨੂੰ ਖੁਦ ਨੂੰ ਨਹੀਂ ਪਤਾ ਵੀ ਮੈਂ ਆਪਦਾ ਆਧਾਰ ਕਾਰਡ ਦੀਆਂ ਕਾਪੀਆਂ ਕਿੱਥੇ ਕਿੱਥੇ ਦੇ ਚੁੱਕਿਆ। ਜਿਹੜੇ ਬੈਂਕਾਂ ਦੇ ਵਿੱਚ ਪ੍ਰਾਈਵੇਟ ਕਰਮਚਾਰੀ ਲੱਖੇ ਹੁੰਦੇ ਆ, ਉਹਨਾਂ ਕੋਲੇ ਵੀ ਆਪਣੀਆਂ ਆਧਾਰ ਕਾਰਡ ਦੀਆਂ ਕਾਪੀਆਂ ਹੁੰਦੀਆਂ। ਕਈ ਵਾਰੀ ਉਹ ਬੈਂਕਾਂ 'ਚੋਂ ਹਟਦੇ ਆ, ਉਹਨਾਂ ਨੂੰ ਵੀ ਪਤਾ ਹੁੰਦਾ ਇਹਦੇ ਖਾਤੇ 'ਚ ਕੀ ਪਿਆ, ਇਹਦੇ ਖਾਤੇ 'ਚ ਕੀ ਪਿਆ। ਹੁਣ ਤਾਂ ਜਿਵੇਂ ਫਰਦਾਂ ਤੋਂ ਪਤਾ ਲੱਗ ਜਾਂਦਾ ਸਾਰਾ ਕੁਝ ਵੀ ਕਿੰਨੇ ਖਾਤੇ 'ਚ ਇਹਦੇ ਪੈਸੇ ਹੈਗੇ ਆ, ਸਾਰਾ ਕੁਝ ਦੱਸਦਾ। ਹੁਣ ਮੈਂ ਜਿਹੜੀ ਗੱਲ ਕਰਨ ਜਾ ਰਿਹਾ, ਇਹ ਬਾਈ ਜੀ ਚੰਗੀ ਲੱਗੀ ਨਾ ਵੀਡੀਓ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕੋਈ ਹੋਰ ਭਰਾ ਬਚ ਸਕੇ। ਸਭ ਤੋਂ ਵੱਡਾ ਕਾਰਨ ਹੈ ਆਧਾਰ ਕਾਰਡ।
ਜਿਨ੍ਹਾਂ ਦੇ ਹੁਣ ਤਾਂ ਤੁਸੀਂ ਮੰਨਦੇ ਆ ਵੀ ਆਪਾਂ ਆਧਾਰ ਕਾਰਡ ਨਾ ਦੇਵਾਂਗੇ, ਪਰ ਜਿਨ੍ਹਾਂ ਦੇ ਆਧਾਰ ਕਾਰਡ ਦਿੱਤੇ ਹੋਏ ਆ ਉਹ ਕੀ ਕਰਨਗੇ? ਤੁਹਾਡਾ ਆਧਾਰ ਕਾਰਡ ਲੌਕ ਹੋਣਾ ਬਹੁਤ ਜ਼ਰੂਰੀ ਆ। ਜਦੋਂ ਤੁਹਾਨੂੰ ਕੋਈ ਲੋੜ ਪਵੇ ਤੁਸੀਂ ਉਹਦਾ ਲੌਕ ਖੋਲੋ ਤੇ ਨਹੀਂ ਉਹਨੂੰ ਲੌਕ ਕਰਕੇ ਰੱਖੋ। ਹੁਣ ਲੌਕ ਤੁਸੀਂ ਕਿਵੇਂ ਕਰਨਾ ਹੈ? ਤੁਸੀਂ ਆਪਣੇ ਫੋਨ ਦੇ ਵਿੱਚ ਪਲੇ ਸਟੋਰ ਤੇ ਜਾਓ, ਮਾਈ ਆਧਾਰ ਐਮ ਵਾਈ ਪਾਇਆ ਛੋਟਾ ਜਿਹਾ ਉਹਨਾਂ ਨੇ, ਮਾਈ ਆਧਾਰ ਐਪ ਹੈ ਇੱਕ, ਉਹ ਪਲੇ ਸਟੋਰ ਤੋਂ ਉਹਨੂੰ ਡਾਊਨਲੋਡ ਕਰੋ। ਜਦੋਂ ਉਹ ਪਲੇ ਸਟੋਰ ਤੋਂ ਡਾਊਨਲੋਡ ਹੋ ਗਈ, ਮੁੜ ਕੇ ਜਦੋਂ ਉਹਨੂੰ ਕਲਿੱਕ ਕਰੋਗੇ ਉਹ ਤੁਹਾਥੋਂ ਪਾਸਵਰਡ ਮੰਗੇਗੀ। ਪਾਸਵਰਡ ਮੰਗੇਗੀ ਚਾਰ ਅੱਖਰਾਂ ਦਾ। ਜਦੋਂ ਚਾਰ ਅੱਖਰਾਂ ਦਾ ਤੁਸੀਂ ਉਹਦੇ ਤੇ ਪਾਸਵਰਡ ਰੱਖ ਲਿਆ, ਉਦੋਂ ਬਾਅਦ ਜਦੋਂ ਉਹਨੂੰ ਖੋਲੋਗੇ ਫਿਰ ਤੁਹਾਡਾ ਉਹੀ ਆਧਾਰ ਕਾਰਡ ਜਿਹੜਾ ਬਣਿਆ ਹੋਇਆ ਤੁਹਾਡੇ ਸਾਹਮਣੇ ਆ ਜਾਵੇਗਾ। ਜਦੋਂ ਆਧਾਰ ਕਾਰਡ ਤੁਹਾਡੇ ਸਾਹਮਣੇ ਆ ਗਿਆ, ਉਹਨੂੰ ਮਾੜਾ ਜਿਹਾ ਤਾਂਹ ਨੂੰ ਕਰੋਗੇ ਤੇ ਬਿਲਕੁਲ ਥੱਲੜੇ ਪਾਸੇ ਲਿਖਿਆ ਹੋਵੇਗਾ Aadhaar card lock, Aadhaar card unlock. ਉਹਨੂੰ ਤੁਸੀਂ ਲੌਕ ਕਰਕੇ ਰੱਖੋ। ਤੁਹਾਡੇ ਫੋਨ ਦੇ ਵਿੱਚ ਹੀ ਪਾਸਵਰਡ ਇੱਕ O T P ਆਵੇਗਾ ਉਸੇ ਨੰਬਰ ਤੇ ਜਿਹਦੇ ਨਾਲ ਤੁਹਾਡਾ ਆਧਾਰ ਕਾਰਡ ਲਿੰਕ ਹੈ, ਉਸੇ ਤੇ O T P ਆਵੇਗਾ ਚਾਰ ਅੱਖਰਾਂ ਦਾ। ਉਸ ਨੂੰ ਫੇਰ ਨੱਪ ਦਿਓ ਬਾਈ ਜੀ, ਤੁਹਾਡਾ ਆਧਾਰ ਕਾਰਡ ਜੇ ਤੁਸੀਂ ਲੌਕ ਵਾਲੇ ਥਾਂ ਨੱਪਿਆ ਤੇ ਲੌਕ ਹੋ ਜਾਵੇਗਾ। ਜਦੋਂ ਤੁਸੀਂ ਖੋਲ੍ਹਣਾ ਆਧਾਰ ਕਾਰਡ ਕਿਤੇ ਤੁਹਾਨੂੰ ਸੁਸਾਇਟੀ ਦੇ ਵਿੱਚ, ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਹੁਣ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਜਾਂ ਆਪਾਂ ਪੈਸਟੀਸਾਈਡ ਦੀ ਦੁਕਾਨ ਤੇ ਡਾਈ ਖਾਦ ਲੈਣੀ ਆ, ਰੇਹ ਲੈਣੀ ਆ, ਆਪਾਂ ਤੋਂ ਅਕਸਰ ਆਧਾਰ ਕਾਰਡ ਮੰਗੇ ਜਾਂਦੇ ਆ ਤੇ ਉਹਦੇ ਬਿਨਾਂ ਆਪਾਂ ਨੂੰ ਖਾਦ ਨਹੀਂ ਮਿਲਦੀ, ਕਿਉਂਕਿ ਓਨਾ ਚਿਰ ਆਪਣਾ ਲਿੰਕਡ O T P ਨਹੀਂ ਆਵੇਗਾ ਜਿੰਨਾ ਚਿਰ ਆਪਾਂ ਅੰਗੂਠਾ ਨਹੀਂ ਲਾਉਂਦੇ ਤੇ ਆਪਣਾ ਆਧਾਰ ਕਾਰਡ ਅਨਲੌਕ ਨਹੀਂ ਹੁੰਦਾ। ਉਹਦੇ ਨਾਲ ਕੀ ਹੋਵੇਗਾ, ਮੈਂ ਜ਼ਿਆਦਾ ਤਾਂ ਨਹੀਂ ਕਹਿੰਦਾ, ਨੜਿਨਵੇਂ ਪਰਸੈਂਟ ਜਿਹੜਾ ਇਹ ਕੰਮ ਆ, ਜਿਹੜੇ ਜਾਣੀ ਦੀ ਜਿਹੜੇ ਮੰਦਬੁੱਧੀ ਬਥੇਰੇ ਹੈਗੇ ਆ, ਜਿਹੜੇ ਪੁੱਠੇ ਪਾਸੇ ਹੀ ਦਿਮਾਗ ਲਾਉਂਦੇ ਆ, ਸਿੱਧੇ ਪਾਸੇ ਨਹੀਂ ਲਾਉਂਦੇ, ਕਿਉਂਕਿ ਅਸਲੋਂ ਪਰ ਮਾਸਟਰਮਾਈਂਡ ਵੀ ਬਹੁਤ ਪਏ ਆ। ਮੈਂ ਇਹ ਵੀ ਨਹੀਂ ਕਹਿੰਦਾ ਵੀ ਇਹਦੇ ਨਾਲ ਜਮਾਂ ਹੀ ਹਟ ਜਾਵੇਗਾ, ਪਰ ਨੜਿਨਵੇਂ ਪਰਸੈਂਟ ਇਹਦੇ ਨਾਲ ਤੁਹਾਡੇ ਖਾਤਾ ਜਿਹੜਾ ਨਾ ਉਹ ਇੱਕ ਮੈਂ ਕਹਿ ਸਕਦਾ ਵੀ ਸੇਫ ਹੋ ਜਾਵੇਗਾ, ਕਿਉਂਕਿ ਜਿੰਨਾ ਚਿਰ ਆਧਾਰ ਕਾਰਡ ਤੁਹਾਡਾ ਖੁੱਲਦਾ ਨਹੀਂ, ਉਹਨਾਂ ਨੇ ਆਪਣੇ ਫੋਨਾਂ 'ਚ ਖੋਲ੍ਹਦੇ ਆ ਚਾਹੇ ਆਪਣੇ ਲੈਪਟਾਪਾਂ 'ਚ ਖੋਲ੍ਹਦੇ ਆ, ਉਹ ਫਿਰ ਤੁਹਾਨੂੰ ਹੀ ਕਿਸੇ ਨਾ ਕਿਸੇ ਤਰੀਕੇ ਫੋਨ ਕਰਦੇ ਆ। ਤੇ ਆਪਾਂ ਵੀ ਦੇਖਦੇ ਆ ਵੀ ਕਈ ਵਾਰੀ ਆਪਾਂ ਨੂੰ ਫੋਨ ਆਉਂਦਾ ਹੈ ਤੇ ਆਪਾਂ ਹੈਲੋ ਹੈਲੋ ਕਰਦੇ ਆ, ਉਹਨਾਂ ਦੇ ਫੋਨ ਦੇ ਨਾਲ ਆਪਣਾ ਫੋਨ ਲਿੰਕ ਹੋ ਜਾਂਦਾ ਹੈ। ਤੇ ਸੌ ਚੋਂ ਨੱਬੇ ਪਰਸੈਂਟ ਅੱਜ ਕੱਲ੍ਹ ਆਪਾਂ ਗੂਗਲ ਪੇ ਚਲਾਉਂਦੇ ਆ, ਤੇ ਗੂਗਲ ਪੇ ਕਾਹਦੇ ਤੇ ਚੱਲਦਾ? ਫੋਨ ਨੰਬਰਾਂ ਤੇ। ਤੇ ਫੋਨ ਨੰਬਰਾਂ ਤੇ ਗੂਗਲ ਪੇ ਤਾਂ ਹੀ ਚੱਲੂਗਾ ਜੇ ਆਪਣਾ ਬੈਂਕ ਦੇ ਨਾਲ ਸਾਰਾ ਕੁਝ ਅਟੈਚ ਹੈ। ਤੇ ਉਹਦੇ ਅਟੈਚ ਦੇ ਜ਼ਰੀਏ ਹੀ ਬਾਈ ਜੀ ਉਹ ਤੁਹਾਡੇ ਨਾਲ ਹੈਲੋ ਹੈਲੋ ਹੋਗਾ, ਆਵਾਜ਼ ਤਾਂ ਦਿੰਦੇ ਨਹੀਂ, ਓਨੇ ਚਿਰ 'ਚ ਹੀ ਜਿਹੜੇ ਮਾਸਟਰ ਮਾਈਂਡ ਹੈ ਉਹ ਸਾਰਾ ਕੁਝ ਕਰ ਲੈਂਦੇ ਆ। ਪਰ ਜੇ ਤੁਹਾਡਾ ਆਧਾਰ ਕਾਰਡ ਲੌਕ ਹੋਇਆ ਤੇ ਨੜਿਨਵੇਂ ਪਰਸੈਂਟ ਮੈਂ ਕਹਿੰਦਾ ਵੀ ਤੁਹਾਡਾ ਪੰਜੀ ਇੱਧਰ ਉੱਧਰ ਨਹੀਂ ਹੋਵੇਗੀ। ਦੁੱਖ ਬਹੁਤ ਹੋਇਆ ਬਾਈ, ਸਾਡੇ ਭਰਾ ਯਾਰ ਚਿੱਟੀਆਂ ਦਾੜੀਆਂ ਵਾਲੇ ਰੋਈ ਜਾਂਦੇ ਐ। ਇੱਕ ਯੰਗ ਨੌਜਵਾਨ ਉਹਨੇ ਦੱਸਿਆ ਮੇਰਾ ਸੋਲਾਂ ਲੱਖ ਰੁਪਈਆ ਯਾਰ, ਸੋਲਾਂ ਲੱਖ ਰੁਪਈਆ, ਚਾਰ ਐਫ ਡੀਆਂ ਚਾਰ ਚਾਰ ਲੱਖ ਦੀਆਂ, ਇੱਕ ਦੋ ਲੱਖ ਛਪੰਜਾ ਹਜ਼ਾਰ ਦੀ ਲਿਮਟ ਦੇ ਕੇ ਗਿਆ ਮੈਨੇਜਰ ਸਾਹਿਬ ਘੁਮਾ ਦਿਓ, ਤੇ ਮੈਨੇਜਰ ਸਾਹਿਬ ਨੇ ਜਮਾਂ ਹੀ ਘੁਮਾਤੀ। ਵੇਖੋ ਕਿੱਡਾ ਵੱਡਾ ਸਕੈਮ ਹੈ। ਜਿਹੜੇ ਐਨ ਆਰ ਆਈ ਭਰਾ ਹੈ ਜਿਨ੍ਹਾਂ ਦੇ ਸਿਰ ਤੇ ਅਸੀਂ ਚੱਲਦੇ ਆ, ਉਹਨਾਂ ਵੀਰਾਂ ਦੀ ਵੀ ਜਮ੍ਹਾਂ ਪੂੰਜੀ ਕਈਆਂ ਦੀ ਬੈਂਕਾਂ 'ਚ ਪਈ ਹੁੰਦੀ ਹੈ। ਇੱਥੋਂ ਤੱਕ ਕਿ ਇੱਕ ਭਰਾ ਕਹਿੰਦਾ ਮੇਰਾ ਤਾਂ ਸੋਨਾ ਵੀ ਗੁੰਮ ਹੋ ਗਿਆ, ਸੋਨਾ ਵੀ ਉੱਥੇ ਪਿਆ ਹੈ, ਨਾਲੇ ਉਹ ਰੋਵੇ ਤੇ ਨਾਲੇ ਬਾਈ ਦੱਸੇ। ਵੀਡੀਓ ਨਹੀਂ ਵੇਖੀ ਜਾਂਦੀ, ਲੋਕ ਆਵਾਜ਼ ਟੀਵੀ ਤੇ ਪਈ ਹੈ, ਤੁਸੀਂ ਜਦੋਂ ਮਰਜ਼ੀ, ਹੁਣ ਤਾਂ ਮੇਰੇ ਖਿਆਲ ਸਾਰੇ ਚੈਨਲਾਂ ਨੇ ਵਿਖਾਤੀ ਹੋਊਗੀ। ਪਰ ਬਹੁਤ ਮਾੜੀ ਗੱਲ ਹੈ ਬਾਈ ਜੀ, ਜੇ ਬੈਂਕ 'ਚ ਬੰਦਾ ਪੈਸੇ ਨਾ ਰੱਖੂ ਤੇ ਰੱਖੂ ਕਿੱਥੇ, ਬੰਦਾ ਜਾਊ ਕਿੱਧਰ? ਜੇ ਬੰਦੇ ਨੇ ਆਪਦੀ ਜਮ੍ਹਾਂ ਪੂੰਜੀ ਰੱਖਣੀ, ਘਰੇ ਰੱਖ ਨਹੀਂ ਸਕਦਾ, ਕਿਉਂਕਿ ਮਾਇਆ ਜਿਹੜੀ ਹੈ ਇਹ ਮਾਇਆ ਮਮਤਾ ਮੋਹਣੀ ਹੈ, ਗੁੱਟੀ ਖੁੱਲੀ ਤੇ ਕੰਮ ਖਤਮ। ਹੁਣ ਤੁਸੀਂ ਦੱਸੋ ਵੀ ਜੇ ਬੈਂਕ 'ਚ ਬੰਦਾ ਪੈਸੇ ਨਾ ਰੱਖੂ ਤੇ ਰੱਖੂ ਕਿੱਥੇ? ਬੈਂਕਾਂ ਦੇ ਵਿੱਚ ਲੋਕਾਂ ਨੇ ਐਫ ਡੀਆਂ ਕਰਾਈਆਂ, ਲੋਕਾਂ ਦੇ ਲਿਮਟਾਂ ਬਣਾਈਆਂ, ਲਿਮਟਾਂ ਵਾਲੇ ਪੈਸੇ ਵੀ ਨਹੀਂ ਛੱਡੇ। ਕਿੱਡਾ ਵੱਡਾ ਸਕੈਮ ਆ ਯਾਰ। ਸੋ ਮੇਰੀ ਬੇਨਤੀ ਹੈ ਬਾਈ ਜੀ, ਹਰੇਕ ਬੰਦੇ ਕੋਲੇ ਟੱਚ ਫੋਨ ਹੈ, ਉਹਨੂੰ ਉਹਦੇ ਪਲੇ ਸਟੋਰ 'ਚ ਜਾਓ ਤੇ ਪਲੇ ਸਟੋਰ 'ਚ ਜਾ ਕੇ ਮਾਈ ਆਧਾਰ ਐਪ ਡਾਊਨਲੋਡ ਕਰੋ। ਘੱਟੋ ਘੱਟ ਆਪਦਾ ਆਧਾਰ ਕਾਰਡ ਤਾਂ ਬਾਈ ਅੱਜ ਹੀ ਲੌਕ ਕਰ ਲਓ। ਜੇ ਤੁਹਾਡਾ ਆਧਾਰ ਕਾਰਡ ਲੌਕ ਆ ਨਾ, ਕੁਛ ਨਹੀਂ ਹੋ ਸਕਦਾ। ਮੈਂ ਸਾਡੇ ਬੱਤਰਾ ਪੈਸਟੀਸਾਈਡ ਸਾਈਡ ਵਾਲੇ ਆ ਧਰਮਕੋਟ, ਕਈ ਵਾਰੀ ਉਹਨਾਂ ਤੋਂ ਡਾਈ ਡੂਈ ਲੈਣੀ ਪੈ ਜਾਂਦੀ, ਸ਼ਾਰਟ ਆ ਜਾਂਦੀ ਆ। ਉਹਨਾਂ ਨੇ ਕਈ ਵਾਰੀ ਮੈਨੂੰ ਕਹਿਣਾ ਯਾਰ ਵੀ ਤੇਰਾ ਆਧਾਰ ਕਾਰਡ ਲੌਕ ਹੈ। ਇਹ ਵੀ ਮੈਂ ਵੀ ਆਈ ਕਿਸੇ ਭਰਾ ਤੋਂ ਸਿੱਖਿਆ ਬਾਈ ਜੀ, ਤੇ ਪਰ ਫਾਇਦਾ ਬਹੁਤ ਹੈ ਇਹਦਾ। ਘੱਟੋ ਘੱਟ ਤੁਹਾਡੇ ਕਿਸੇ ਵੀ ਸਰਕਾਰੀ ਅਦਾਰੇ ਦੇ ਵਿੱਚ ਕੋਈ ਅਣਗਹਿਲੀ ਨਹੀਂ ਕਰੇਗਾ ਜਿੰਨਾ ਚਿਰ ਤੁਹਾਡਾ ਆਧਾਰ ਕਾਰਡ ਲੌਕ ਪਿਆ, ਕਿਉਂਕਿ ਆਧਾਰ ਕਾਰਡ ਇੱਕ ਬਹੁਤ ਵੱਡੀ ਚੀਜ਼ ਹੈ, ਖਾਸ ਕਰਕੇ ਆਪਣੇ ਇੰਡੀਅਨ ਲੋਕਾਂ ਦੇ ਲਈ। ਆਧਾਰ ਕਾਰਡ ਹੀਰੋ ਆ, ਭਾਵੇਂ ਲੱਖ ਪੈਨ ਕਾਰਡ ਬਣੇ ਫਿਰਦੇ ਹੋਣ, ਲੱਖ ਪੇ ਕਾਰਡ ਬਣੇ ਫਿਰਦੇ ਆ, ਜੇ ਆਧਾਰ ਕਾਰਡ ਤੁਹਾਡਾ ਲੌਕ ਆ ਨਾ, ਤੇ ਨੜਿੰਨਵੇਂ ਪਰਸੈਂਟ ਤੁਸੀਂ ਮੇਰੇ ਵੀਰੋ ਇਸ ਸਕੈਮ ਤੋਂ ਬਚ ਸਕਦੇ ਆ। ਜੇ ਜਾਣਕਾਰੀ ਚੰਗੀ ਲੱਗੀ, ਸ਼ੇਅਰ ਕਰ ਦਿਓ। ਪਰ ਫੇਰ ਵੀ ਬਾਈ ਜੀ, ਮੈਂ ਕੋਈ ਜ਼ਿਆਦਾ ਨਹੀਂ ਮੈਂ ਕਹਿ ਸਕਦਾ ਵੀ ਜ਼ਿਆਦਾ ਮਾਸਟਰਮਾਈਂਡ ਹੈ, ਪਰ ਫੇਸਬੁੱਕ ਤੇ ਵਿਦਵਾਨ ਵੀ ਬੈਠੇ ਐ। ਆਪਦਾ ਛੋਟਾ ਵੀਰ ਸਮਝ ਕੇ ਬਾਈ ਜੀ, ਕੋਈ ਇੱਧਰਲੀ ਉੱਧਰਲੀ ਗੱਲ ਲਿਖਣ ਦੀ ਲੋੜ ਨਹੀਂ, ਕਿਉਂਕਿ ਮੈਂ ਤਾਂ ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਹਾਂ, ਫੇਸਬੁੱਕ ਤੇ ਦੋ ਕੁ ਮਹੀਨੇ ਮੈਂ ਗਾਇਬ ਰਿਹਾ ਕਿਉਂਕਿ ਮੇਰੇ ਪੇਜ ਦੇ ਵਿੱਚ ਪ੍ਰੋਬਲਮ ਚੱਲਦੀ ਸੀ। ਮੈਂ ਸਾਰੇ ਦੋਸਤਾਂ ਨੂੰ ਬੇਨਤੀ ਕਰਦਾ ਤੁਹਾਨੂੰ ਨਵੀਆਂ ਅਪਡੇਟਾਂ ਜਿਹੜੀਆਂ ਦਿੰਦਾ ਰਵਾਂਗਾ, ਕਿਉਂਕਿ ਆਪ ਵੀ ਖੇਤੀ ਕਰਦੇ ਆ, ਚਾਹੇ ਉਹ ਖੇਤੀ ਪ੍ਰਤੀ ਹੈ, ਚਾਹੇ ਉਹ ਦੁਨੀਆਦਾਰੀ ਪ੍ਰਤੀ ਹੈ। ਤੁਸੀਂ ਮੇਰੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ, Sukha Commentator ਮੇਰੇ ਵੀਰੋ ਫੇਸਬੁੱਕ ਪੇਜ ਹੈ, YouTube ਤੇ ਚੈਨਲ Sukha Commentator ਦੇ ਨਾਂ ਤੇ ਹੈ, ਇੰਸਟਾਗ੍ਰਾਮ Sukha Commentator ਦੇ ਨਾਂ ਤੇ ਹੈ। ਸੋ ਵੱਧ ਤੋਂ ਵੱਧ ਮੇਰੇ ਵੀਰੋ, ਮੇਰੇ ਵੀਰ ਇਹਨੂੰ ਸਬਸਕ੍ਰਾਈਬ ਕਰਨ ਤਾਂ ਕਿ ਮੈਂ ਤੁਹਾਡੇ ਨਾਲ ਆਪਣੇ ਦਿਲ ਦੀਆਂ ਗੱਲਾਂ ਜਿਹੜੀਆਂ ਸਾਂਝੀਆਂ ਕਰ ਸਕਾਂ। ਸੋ ਮੇਰੀ ਗੱਲ ਤੇ ਗੌਰ ਜ਼ਰੂਰ ਕਰਿਓ, ਤੇ ਜਿਨ੍ਹਾਂ ਨੇ ਸਾਦਕ ਦੇ ਸਕੈਮ ਦੀ ਵੀਡੀਓ ਨਹੀਂ ਵੇਖੀ, ਉਹ ਲੋਕ ਆਵਾਜ਼ ਟੀਵੀ ਤੇ ਜਦੋਂ ਮਰਜ਼ੀ ਵੇਖ ਲਓ ਬਾਈ ਜੀ, ਲੋਕੀ ਧਾਹਾਂ ਮਾਰਦੇ ਐ, ਲੁੱਟੇ ਗਏ ਐ। ਇੱਕ ਮਾਤਾ ਵਿਚਾਰੀ ਮੇਰੇ ਵੀਰੋ, ਉਹ ਵੀ ਧਾਹਾਂ ਮਾਰਦੀ, ਉਹ ਕਹਿੰਦੀ ਮੈਨੂੰ ਘਰ ਦੀ ਰਸੋਈ ਦਾ ਫਿਕਰ ਪੈ ਗਿਆ, ਮੇਰੇ ਸੇਵਿੰਗ ਵਾਲੇ ਪੈਸੇ ਵੀ ਬੈਂਕ ਵਾਲੇ ਲੈ ਗਏ। ਤੇ ਮੈਨੇਜਰ ਸਾਹਿਬ ਜੀ ਨਿਕਲ ਗਏ ਜਿਵੇਂ ਆੜ੍ਹਤੀਆ ਨਿਕਲਿਆ ਸੀ ਕਰੋੜਾਂ ਰੁਪਈਏ ਲੈ ਕੇ। ਵੱਖਰੀ ਗੱਲ ਹੈ ਯਾਰ, ਸਰਕਾਰ ਹੈ, ਫੜ ਵੀ ਸਕਦੀ ਹੈ, ਪਰ ਜੇ ਅੱਜ ਕਿਸੇ ਨੇ ਕੋਈ ਕੰਮ ਕਰਨਾ ਹੈ, ਜੇ ਅੱਜ ਕਿਸੇ ਬੱਚੇ ਦੇ ਆਈਲਟਸ ਦੇ ਬੈਂਡ ਆਏ ਹੈ, ਉਹਨੇ ਅੱਜ ਫੀਸ ਜਮ੍ਹਾਂ ਕਰਾਉਣੀ ਹੈ, ਉਹਦਾ ਤਾਂ ਕੰਮ ਜਿਹੜਾ ਖਰਾਬ ਹੋ ਗਿਆ ਨਾ, ਵਿਸ਼ਵਾਸ ਉੱਡ ਗਿਆ ਬੈਂਕਾਂ ਤੋਂ। ਸੋ ਬੇਨਤੀ ਹੈ, ਮੇਰੀ ਗੱਲ ਤੇ ਗੌਰ ਕਰਿਓ। ਤੁਹਾਡਾ ਆਪਣਾ ਦੋਸਤ Sukha Commentator ਕੜਿਆਲ, ਰੱਬ ਰਾਖਾ।